ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਫੇਰ ਤੁਹਾਨੂੰ ਆਪਾਂ ਲੈ ਕੇ ਪਹੁੰਚੇ ਹਾਂ ਜੀ ਫਰੀਦਕੋਟ ਮਠਾੜੂ ਐਂਟਰਪ੍ਰਾਈਜ਼ ਬਾਈ ਏਜੰਸੀ ਵਾਲਿਆਂ ਦੇ। ਅੱਜ ਆਪਾਂ ਗੱਲਬਾਤ ਕਰਾਂਗੇ ਮੈਸੀ ਟਰੈਕਟਰ ਜਿਹੜਾ ਨਵਾਂ ਕੰਪਨੀ ਨੇ ਮਾਡਲ ਲਾਂਚ ਕੀਤਾ। ਲਾਂਚ ਕਰਨ ਦਾ ਕਾਰਨ ਇਹ ਹੈ ਕਿ ਅੱਜ ਤੁਹਾਨੂੰ ਦਿਖਾਉਣ ਦਾ ਜਿਹੜਾ ਵੀਡੀਓ ਦੇ ਵਿੱਚ ਕਾਰਨ ਇਹ ਆ ਕਿ ਉਹਦੇ 'ਚ ਇੰਨੇ ਵੱਖਰੇ ਫੰਕਸ਼ਨ ਉਹਨਾਂ ਨੇ ਪਾਤੇ ਆ ਕਿ ਅੱਜ ਦਾ ਜਿਹੜੇ ਸਮੇਂ ਦਾ ਕਹਿੰਦੇ ਜਿਵੇਂ ਆਪਾਂ ਕਹਿੰਦੇ ਆ ਉਹਨੂੰ ਕੋਈ ਮੋਡੀਫਾਈ ਕਰਵਾਉਣ ਦੀ ਲੋੜ ਨਹੀਂ ਗੀ। ਤੋਂ ਸਭ ਤੋਂ ਪਹਿਲਾਂ ਆਪਾਂ ਬਾਈ ਜੀ ਦਾ ਕਰਦੇ ਹਾਂ ਸਵਾਗਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਕਿ ਕੰਪਨੀ ਨੇ ਇੱਕ ਬਹੁਤ ਵਧੀਆ ਜਿਹੜਾ ਇਸ ਟਾਈਮ ਤੁਹਾਡੇ ਲਈ ਟਰੈਕਟਰ ਜਿਹੜਾ ਆਪਣੇ ਕਿਸਾਨ ਭਰਾਵਾਂ ਦੇ ਲਈ ਲਾਂਚ ਕੀਤਾ।
ਹਾਂਜੀ।
ਤੇ ਅੱਜ ਇਹਦੇ ਬਾਰੇ ਆਪਾਂ ਕਰੀਏ ਗੱਲਬਾਤ ਤੇ ਦਿੱਜੇ ਜਾਣਕਾਰੀ ਬਾਈ ਆਪਣੇ ਭਰਾਵਾਂ ਨੂੰ ਕਿ ਕੀ ਇਹਦੇ 'ਚ ਫੰਕਸ਼ਨ ਆ ਤੇ ਕੀ ਇਹਦੇ 'ਚ ਵੱਖਰਾ ਕੀਤਾ ਕੰਪਨੀ ਨੇ।
ਹਾਂਜੀ,
ਸਟਾਰਟਿੰਗ ਮੈਂ ਕਹਿੰਦਾ ਬਾਈ ਜੀ ਪਹਿਲਾਂ ਹਿੱਸੇ ਤੋਂ ਹੀ ਕਰ ਲਈਏ ਆਪਾਂ।
ਆਪਾਂ ਅੱਗੋਂ ਸਟਾਰਟ ਕਰਦੇ ਹਾਂ ਜੀ। ਬੰਪਰ ਕੰਪਲੀਟਡ ਬੰਪਰ ਹੈ ਜੀ, ਤੇ 50 ਕਿਲੋ ਦਾ ਬੰਪਰ ਹੈ ਇਹ।
ਜੀ ਬਾਈ ਜੀ। ਜੀ ਬਾਈ।
ਠੀਕ ਹੈ ਜੀ। ਵੇਟ ਤੁਸੀਂ ਲਾਉਣੀ ਹੈ, ਐਕਸਟਰਾ ਵੇਟ ਇਹਦੇ ਤੇ ਅਟੈਚ ਕਰ ਸਕਦੇ ਹੋ। ਕੰਪਨੀ ਨੇ ਆਪਸ਼ਨ ਦੇ ਦਿੱਤੀ ਹੈ।
ਐਕਸਟਰਾ ਯਾਨੀ ਕਿ ਆਪਸ਼ਨ ਦੇ ਦਿੱਤੀ ਆਪਾਂ ਨੂੰ ਇਹਦੇ ਤੇ।
ਹਾਂਜੀ। ਤੇ ਕਰਾਰੋ ਦਾ ਹੀ 4x4 ਹੈ ਜੀ ਇਹ, ਕਰਾਰੋ ਟਾਈਪ ਨਹੀਂ, ਕਰਾਰੋ ਹੀ ਹੈ ਜੀ।
ਜੀ ਬਾਈ ਜੀ।
ਮੈਂ ਕੈਮਰਾਮੈਨ ਨੂੰ ਕਹੂੰਗਾ ਪਲੇਟ ਹੈ ਜਿਹੜੀ ਬਕਾਇਦਾ ਕਰਾਰੋ ਦੀ ਚੈੱਕ ਕਰਾ ਸਕਦੇ ਆ ਜੀ।
ਕੈਮਰਾਮੈਨ ਨੂੰ ਕਹਾਂਗੇ ਬਾਈ ਜੀ ਉਹ ਜਿਹੜੇ ਆ ਦਿਖਾ ਦਿਓ।
ਕਰਾਰੋ ਦਾ ਹੀ 4x4 ਹੈ ਜੀ ਇਹ ਤੁਹਾਨੂੰ ਮਿਲੂਗਾ।
ਜੀ ਬਾਈ ਜੀ। ਤੇ ਉਹਦੇ ਤੋਂ ਬਾਅਦ ਬਾਈ ਆਪਾਂ ਅੱਗੇ ਫਿਰ ਅੱਗੇ ਵੀ ਜਾਣਕਾਰੀ ਦਿਓ। ਆ ਇੱਕ ਤੁਸੀਂ ਰਿਮੋਟ ਜਿਹਾ ਵੀ ਫੜੀ ਫਿਰਦੇ ਆ, ਕੀ ਸਿਸਟਮ ਆ ਬਾਈ ਇਹਦਾ?
ਇਹ ਕਰਾਰੋ ਦਾ ਜਿਹੜਾ, ਹਾਂਜੀ, ਇਹ ਟਰੈਕਟਰ ਜਿਹੜਾ ਹੈਗਾ ਜੀ, ਇਹ ਰਿਮੋਟ ਤੋਂ ਅਨਲੌਕ ਕਰਕੇ ਤੁਸੀਂ ਦੇਖੋਗੇ ਇੰਡੀਕੇਟਰ ਜਾਗੀ, ਰਿੰਗ ਦੇ ਉੱਪਰ ਚਾਬੀ ਕੋਲੇ ਰਿੰਗ ਲੱਗਿਆ ਹੋਇਆ, ਉਹ ਜਗੂਗਾ ਤਾਂ ਸੈਲਫ ਮਾਰੋਗੇ ਸਟਾਰਟ ਹੋਣਾ ਜੀ।
ਜੀ ਬਾਈ ਜੀ।
ਜੇ ਤੁਸੀਂ ਇਹਨੂੰ ਲੌਕ ਕਰਤਾ ਹੁਣ ਇਹ ਸਟਾਰਟ ਨਹੀਂ ਹੋਣਾ।
ਜੀ ਬਾਈ ਜੀ। ਜੀ ਬਾਈ ਜੀ। ਜੀ ਬਾਈ ਜੀ।
ਇੱਕ ਹੋਰ ਆਪਸ਼ਨ ਹੈ ਜੀ, ਤੁਸੀਂ ਟਰੈਕਟਰ ਘਰੇ ਲਾਇਆ, ਠੀਕ ਹੈ ਜੀ, ਤਾਂ ਹਨੇਰਾ ਹੈ, ਤਾਂ ਤੁਸੀਂ ਕੀ ਕਰ ਸਕਦੇ ਹੋ, ਇਹਨੂੰ ਲੌਕ ਵਾਲੇ ਬਟਨ ਨੂੰ 5 ਸੈਕਿੰਡ ਨੱਪ ਕੇ ਰੱਖਣਾ, ਹੈਡਲਾਈਟਾਂ ਜਗ ਪੈਣੀਆਂ ਜੀ।
ਜੀ ਬਾਈ। ਜੀ ਬਾਈ। ਆਟੋਮੈਟਿਕ ਹੈਡਲਾਈਟਾਂ ਇਹਦੀਆਂ ਜਾਣੀ ਕਿ ਜਗ ਪੈਣਗੀਆਂ,
ਬਿਲਕੁਲ ਜੀ। ਤੇ 30 ਸੈਕਿੰਡ ਬਾਅਦ ਆਪੇ ਬੰਦ ਹੋ ਜਾਣੀਆਂ ਜੀ।
ਆਪਣੇ ਆਪ ਬੰਦ। ਇੱਕ ਆਪਾਂ ਨੂੰ ਅਲਾਰਮ ਕਹਿ ਸਕਦੇ ਹਾਂ ਕਿ ਅਲਾਰਮ ਮਿਲੂਗਾ ਮੂਹਰੋਂ,
ਬਿਲਕੁਲ। ਤੇ ਜੇ ਤੁਸੀਂ ਪਹਿਲਾਂ ਬੰਦ ਕਰਨੀ ਆ, ਦੁਬਾਰਾ ਬਟਨ ਨੱਪੋ, ਲਾਈਟਾਂ ਫੇਰ ਬੰਦ।
ਨਾਲ ਦੀ ਨਾਲ ਜਾਣੀ ਕਿ ਬੰਦ ਹੋ ਜਾਣਗੀਆਂ। ਤੇ ਉਹਦੇ ਤੇ ਬਾਈ ਏਅਰ ਕਲੀਨਰ ਕਿਹੜਾ ਆ ਰਿਹਾ ਇਹਦੇ ਚ, ਉਹਦੇ ਬਾਰੇ ਵੀ ਸਾਨੂੰ ਦੱਸੋ।
ਇਹਦੇ ਵਿੱਚ ਡਰਾਈ ਟਾਈਪ ਏਅਰ ਕਲੀਨਰ ਆ ਰਿਹਾ ਜੀ।
ਜੀ ਬਾਈ।
ਤੇ ਉਹਦੇ ਤੋਂ ਪਹਿਲਾਂ ਮੈਂ ਤੁਹਾਨੂੰ ਜਾਣਕਾਰੀ ਦੇ ਦਾਂ, ਜਿਹੜਾ ਇਹਦਾ ਹਿੱਸਾ 4x4 ਦਾ, ਇਹ ਕੰਪਲੀਟਲੀ ਸੀਲਡ ਹੈ ਜੀ।
ਅੱਛਾ ਜੀ।
ਤੁਸੀਂ ਨੇੜੇ ਆ ਕੇ ਚੈੱਕ ਕਰਾ ਦਿਓ, ਸਾਰਾ ਹਿੱਸਾ ਇਹ ਕੰਪਲੀਟਲੀ ਸੀਲਡ ਹੈ। ਤੁਸੀਂ ਕੱਦੂ ਕਰੋ, ਕੋਈ ਦਿੱਕਤ ਪਰੇਸ਼ਾਨੀ ਨਹੀਂ ਤੁਹਾਨੂੰ ਪਾਣੀ ਦੀ, ਗਾਰੇ ਦੀ ਕੋਈ ਟੈਨਸ਼ਨ ਨਹੀਂ ਜੀ।
ਗਾਰੇ ਵਾਲਾ ਕੰਮ ਕਹਿਣ ਦਾ ਭਾਵ ਕੋਈ ਵੀ ਕਰੋ, ਜਿੱਧਰ ਮਰਜ਼ੀ ਧੱਕੀ ਕਰੋ, ਸਿੱਧੀ ਜੀ ਗੱਲ।
ਕਿਉਂਕਿ ਜ਼ਿਮੀਦਾਰ ਭਰਾ ਸੋਚਦੇ ਆ 4x4 ਨੂੰ ਅਸੀਂ ਕੱਦੂ 'ਚ ਨਹੀਂ ਵਾੜਨਾ, ਪਰ ਇਹਦੇ 'ਚ ਤੁਹਾਨੂੰ ਇਹ ਦਿੱਕਤ ਨਹੀਂ ਆਊਗੀ, ਤੁਸੀਂ ਇਹਨੂੰ 'ਚ ਵਾੜ ਸਕਦੇ ਹੋ।
ਅੱਛਾ ਜੀ। ਪ੍ਰੋਪਰ ਕੰਸੀਲਡ ਆ ਗਿਆ। ਬਾਈ ਜੀ, ਜਿਵੇਂ ਇਹਦੇ ਮੈਂ ਅੱਗੇ ਇੱਕ ਸੁਣਿਆ ਸੀ, ਇਹਦਾ ਮੈਂ ਵੇਖਿਆ ਸੀਗਾ, ਕਹਿੰਦੇ ਇਹਦਾ ਜਿਹੜਾ ਹਿੱਸਾ ਉਹ ਘੱਟ ਵੱਧ ਹੋ ਜਾਂਦਾ ਆਲੂਆਂ ਦੇ ਲਈ ਜਾਂ ਜਿਵੇਂ ਆਪਾਂ ਹੋਰ ਖੇਤੀ ਦੇ।
ਉਹ ਟੂ ਵੀਲ ਜਿਹੜਾ ਡਰਾਈਵ ਆਉਂਦਾ ਟਰੈਕਟਰ, ਡਾਇਨਾ ਸੀਰੀਜ਼ ਜਿਹੜੀ ਉਹਦਾ ਟੂ ਵੀਲ ਡਰਾਈਵ ਜਿਹੜਾ ਟਰੈਕਟਰ ਹੈ, ਉਹਦਾ ਤੁਸੀਂ 10 ਸੈਂਟੀਮੀਟਰ ਜਿਹੜਾ ਹਿੱਸਾ ਅੱਗੇ ਪਿੱਛੇ ਕਰ ਸਕਦੇ ਹੋ।
ਜੀ ਬਾਈ ਜੀ। ਜੀ ਬਾਈ ਜੀ। 10 ਸੈਂਟੀਮੀਟਰ ਟੂ ਵੀਲ ਦੇ ਵਿੱਚ ਆਪਾਂ ਯਾਨੀ ਕਿ ਕਰ ਸਕਦੇ ਹਾਂ।
ਟੂ ਵੀਲ, ਹਾਂਜੀ, ਅੱਗੇ ਪਿੱਛੇ ਤੁਸੀਂ ਕਰ ਸਕਦੇ ਹੋ।
ਜੀ ਬਾਈ ਜੀ।
ਏਅਰ ਕਲੀਨਰ ਤੁਸੀਂ ਪੁੱਛ ਰਹੇ ਸੀਗੇ, ਡਰਾਈ ਟਾਈਪ ਏਅਰ ਕਲੀਨਰ ਹੈ ਜੀ ਇਹ, ਠੀਕ ਹੈ।
ਜੀ ਬਾਈ।
ਫਿਰ ਰੇਡੀਏਟਰ ਦੀ ਅਲੱਗ ਤੋਂ ਅੱਗੇ ਇੱਕ ਜਾਲੀ ਲੱਗੀ ਹੋਈ ਹੈ, ਜਿਹੜੀ ਕਿ ਤੁਸੀਂ ਆਰਾਮ ਨਾਲ ਖੋਲ ਸਕਦੇ ਹੋ।
ਅੱਛਾ ਜੀ। ਮੈਂ ਕਹਿ ਸਕਦਾ ਕਿ ਇੱਕ ਸਮਝ ਲਓ ਇਹ ਟਰੈਕਟਰ ਨਹੀਂ, ਆਪਾਂ ਇੱਕ ਗੱਡੀ ਖਰੀਦ ਰਹੇ ਹਾਂ, ਪਰ ਇਹ ਕਿ ਕੰਮ ਆਪੇ ਤੋਂ ਖੇਤੀ ਦਾ ਲਵਾਂਗੇ।
ਬਿਲਕੁਲ ਬਿਲਕੁਲ, ਜੋ ਫੀਚਰ ਹੈ। ਬਿਲਕੁਲ ਜੀ।
ਤੇ ਜਿਹੜੇ ਹਿਸਾਬ ਨਾਲ ਇਹ ਫੰਕਸ਼ਨ ਉਹਨੇ ਫੀਚਰ ਇਹਦੇ ਚ ਪਾਤੇ ਆ। ਤੇ ਉਹਦੇ ਤੋਂ ਬਾਅਦ ਜੇ ਆਪਾਂ ਪੰਪ ਦੀ ਗੱਲ ਕਰਦੇ ਆ ਬਾਈ, ਨੇੜੇ ਆ ਜਾਓ ਕੈਮਰਾਮੈਨ ਸਾਹਿਬ, ਦਿਖਾਓ ਮਾੜਾ ਜਿਹਾ ਨਾਲ ਦੀ ਨਾਲ ਆਪਣੇ।
ਪੰਪ ਦੇ ਵਿੱਚ ਮਾਈਕੋ ਦਾ ਬੋਸ਼ ਇਨਲਾਈਨ ਪੰਪ ਹੈ ਜੀ।
ਯਾਨੀ ਕਿ ਬੋਸ਼ ਆ ਰਿਹਾ ਇਹਦੇ ਚ ਪੂਰਾ ਪ੍ਰੋਪਰ ਹੀ ਮੈਕੋ ਦਾ।
ਹਾਂਜੀ, ਮਾਈਕੋ ਦਾ ਜੀ, ਬਿਲਕੁਲ ਹਾਂਜੀ।
ਤੇ ਬਾਈ ਜੀ ਇੰਜਨ ਕਿੰਨਾ ਇਹਦਾ ਹੈਗਾ ਸੀਸੀ?
ਇਹ 2700 ਸੀਸੀ ਇੰਜਣ ਹੈ ਜੀ, ਤੇ ਜਿਹੜਾ 54 ਹਾਰਸ ਪਾਵਰ ਤੱਕ ਇਹਦਾ ਇੰਜਣ ਹੈ ਐਚਪੀ ਪ੍ਰੋਡਿਊਸ ਕਰ ਦਿੰਦਾ, ਪਰ ਆਰਸੀ ਦੇ ਉੱਪਰ ਤੁਹਾਨੂੰ 50 HP ਹੀ ਆਊਗਾ ਜੀ ਇਹ।
ਜੀ ਬਾਈ, ਕੰਮ ਕਰਦਾ ਯਾਨੀ ਜੀ। ਜੀ, ਉਹ ਤਾਂ ਜੋ ਵੀ ਆਏਗਾ ਉਹਦੇ ਕਰਕੇ ਆ।
ਹਾਂਜੀ, ਜੋ ਐਮਿਸ਼ਨ ਨਾਰਮਸ ਤੁਹਾਨੂੰ ਪਤਾ ਅੱਜ ਕੱਲ ਗਵਰਨਮੈਂਟ ਵੱਲੋਂ ਰਿਸਟ੍ਰਿਕਸ਼ਨਸ ਆ, ਉਹਦੇ ਕਰਕੇ ਆਪਾਂ 50 ਤੋਂ ਉੱਪਰ ਦੇ ਨਹੀਂ ਸਕਦੇ।
ਹਾਂਜੀ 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 ਜੀ ਬਾਈ। ਤੇ ਜੇ ਬਾਈ ਆਪਾਂ ਇਹਦੇ ਗੱਲ ਕਰਦੇ ਆ ਕਿ ਇਹਦਾ ਜਿਹੜਾ ਸਪੀਡਾਂ ਕਿੰਨੀਆਂ ਆ ਰਹੀਆਂ?
ਇਹਦੇ ਵਿੱਚ 12 ਫਾਰਵਰਡ 12 ਰਿਵਰਸ ਸਪੀਡ ਹੈਗਾ ਜੀ।
ਮੈਂ ਕਹਿੰਦਾ ਕਿ ਬਾਈ ਜੀ ਨੇੜੇ ਹੋ ਕੇ ਆਪਾਂ ਦਿਖਾ ਦਈਏ ਭਰਾ, ਤਾਂ ਕਿ ਆਪਣਾ ਪ੍ਰੋਪਰ ਨੇੜੇ ਆ ਕੇ ਦਿਖਾ ਦਿਓ ਕੈਮਰਾਮੈਨ ਸਾਹਿਬ।
ਹਾਂਜੀ, ਇੱਧਰ ਤੁਸੀਂ ਮਾੜਾ ਜਿਹਾ ਨੌਬਸ ਦਿਖਾ ਦਿਓ ਸਾਰੀਆਂ,
ਹਾਂ, ਨੋਬ ਦਿਖਾ ਦਿਓ ਉਹਦੀਆਂ, ਉੱਪਰ ਚੜ੍ਹ ਕੇ ਤੁਸੀਂ ਦਿਖਾ ਦਿਓ
ਕਿ ਇਹਦੀਆਂ ਜਿਹੜੀਆਂ ਨੌਬਸ ਹੈ।
ਜੀ।
ਆਪਾਂ ਸ਼ੁਰੂ ਕਰਦੇ ਹਾਂ ਜੀ ਪਹਿਲਾਂ ਹਾਈ, ਮੀਡੀਅਮ, ਲੋ ਤੋਂ ਜੀ।
ਜੀ ਬਾਈ।
ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ 1 2 3 4, ਹਾਈ ਦੇ ਵਿੱਚ 4, ਮੀਡੀਅਮ 'ਚ 4, ਲੋ 'ਚ 4 ਜੀ।
ਜੀ ਬਾਈ ਜੀ।
ਫਿਰ 12 ਹੀ ਫਾਰਵਰਡ ਦੀਆਂ ਸਪੀਡਾਂ ਤੇ 12 ਹੀ ਤੁਸੀਂ ਸ਼ਟਲ ਗੇਅਰ ਤੋਂ ਰਿਵਰਸ ਦੀਆਂ ਸਪੀਡਾਂ ਲੈ ਸਕਦੇ ਹੋ।
ਜੀ। ਅੱਛਾ, ਸ਼ਟਲ ਗੇਅਰ ਵੀ ਦੇਤਾ ਇਹਦੇ ਚ ਉਹਨਾਂ ਨੇ,
ਬਿਲਕੁਲ ਜੀ, ਸ਼ਟਲ ਗੇਅਰ ਵੀ ਦੇ ਦਿੱਤਾ ਜੀ ਇਹਦੇ ਵਿੱਚ।
ਯਾਨੀ ਕਿ ਕਹਿ ਸਕਦੇ ਆ ਜਿੰਨੀਆਂ ਹੁਣ ਤੱਕ ਆਪਾਂ ਕਹਿੰਦੇ ਸੀ ਉਹਦੇ ਚ ਆਹ ਤੇ ਉਹਦੇ ਚ ਆਹ, ਤੇ ਇਹਨਾਂ ਨੇ ਲਾਂਭੇ ਹੀ ਲਾਤੇ ਸਾਰੇ।
ਮੈਂ ਕਹਿੰਦਾ ਜੀ ਤੁਸੀਂ ਹਜੇ ਸ਼ੁਰੂ ਹੀ ਹੋਏ ਆ, ਆਪਾਂ ਜਿਵੇਂ ਜਿਵੇਂ ਪਿੱਛੇ ਜਾਵਾਂਗੇ ਤੁਹਾਨੂੰ ਹਜੇ ਫੀਚਰ ਹੋਰ ਗਿਣਾਈ ਜਾਣੇ ਆ ਆਪਾਂ।
ਤੇ ਬਈ ਇਹਦਾ ਇੱਕ ਵਾਰੀ ਔਨ ਕਰਕੇ ਇਹਦਾ ਮੀਟਰ ਜਿਹੜਾ ਜ਼ਰੂਰ ਦਿਖਾਓ ਆਪਣੇ।
ਹਾਂਜੀ, ਇਹ ਆਪਾਂ ਇਹਨੂੰ ਅਨਲੌਕ ਕਰਤਾ ਜੀ। ਤੁਸੀਂ ਇੱਥੇ ਰਿੰਗ ਜਗਦਾ ਦੇਖ ਸਕਦੇ ਹੋ, ਰਿੰਗ ਇੱਥੇ ਜਗ ਗਿਆ। ਠੀਕ ਹੈ ਜੀ, ਹੁਣ ਜਦੋਂ ਰਿੰਗ ਜਗ ਗਿਆ ਤਾਂ ਇਹਨੂੰ ਤੁਸੀਂ ਸਟਾਰਟ ਕਰ ਸਕਦੇ ਹੋ।
ਜੀ ਬਾਈ ਜੀ। ਜੀ
ਠੀਕ ਹੈ ਜੀ, ਹਾਈ ਲੋ ਆਪਾਂ ਨਿਊਟਰਲ ਕਰ ਲਈ।
ਜੀ। ਆਵਾਜ਼ ਹੀ ਬਾਈ ਜੀ ਇਹਦੀ ਤਾਂ ਬੜੀ ਪਿਆਰੀ ਆ ਯਾਰ, ਇੱਕ ਤੇ ਕੰਪਨੀ ਨੇ ਬਣਾਈ ਇਹਦੀ।
ਬਿਲਕੁਲ ਜੀ, ਇਹ ਅਸੀਂ ਹੁਣ ਬੰਦ ਕਰਤਾ ਜੀ, ਆਪਾਂ ਇਹਨੂੰ ਬੰਦ ਕਰ ਰਹੇ ਹਾਂ ਟਰੈਕਟਰ ਨੂੰ, ਤਾਂ ਇਹ ਲੌਕ ਲਾਤਾ ਜੀ।
ਜੀ ਬਾਈ ਜੀ।
ਆ ਮੈਂ ਤੁਹਾਨੂੰ ਕੈਮਰੇ ਦੇ ਵਿੱਚ ਦਿਖਾ ਦਿੰਦਾ ਜੀ, ਲੌਕ ਲਾਤਾ ਟਰੈਕਟਰ ਨੂੰ। ਹੁਣ ਤੁਸੀਂ ਥੱਲੇ ਦੇਖੋਗੇ ਤਾਂ ਟਰੈਕਟਰ ਸਟਾਰਟ ਨਹੀਂ ਹੋਊਗਾ ਜੀ ਬਿਲਕੁਲ ਵੀ।
ਜੀ ਬਾਈ ਜੀ। ਯਾਨੀ ਕਿ ਪੂਰਾ ਸੇਫਟੀ ਵਾਈਜ਼ ਆਪਾਂ ਕਹਿ ਸਕਦੇ ਹਾਂ ਕਿ ਪ੍ਰੋਪਰ ਹੈ ਉਹ ਚੀਜ਼ ਤੇ ਧਿਆਨ ਦਿੱਤਾ ਕੰਪਨੀ ਨੇ ਪੂਰਾ।
ਹੁਣ ਹਾਂਜੀ, ਬਿਲਕੁਲ, ਹੁਣ ਇਹਨੂੰ ਆਪਾਂ ਅਨਲੌਕ ਕਰਾਂਗੇ, ਇਹਨੂੰ ਅਨਲੌਕ ਕਰਾਂਗੇ, ਰਿੰਗ ਜਗ ਗਿਆ, ਹੁਣ ਇਹਨੇ ਸਟਾਰਟ ਹੋ ਜਾਣਾ।
ਜੀ ਬਾਈ ਜੀ। ਜੀ ਬਾਈ ਜੀ। ਤੇ ਦੋਸਤੋ ਤੁਸੀਂ ਦੇਖ ਵੀ ਸਕਦੇ ਹੋ ਕਿ ਇਹਦੀ ਆਵਾਜ਼ ਆ ਜਿਹੜੀ ਕਿੰਨੀ ਵਧੀਆ ਇੱਕ ਵੱਖਰੀ ਟਿਊਨਿੰਗ ਦੇ ਵਿੱਚ ਜਿਹੜੀ ਤਿਆਰ ਹੋਈ ਆ। ਤੇ ਬਾਈ ਜੀ ਜੇ ਹੁਣ ਆਪਾਂ ਇਹਦੇ ਮਗਰਲੇ ਹਿੱਸੇ ਤੇ ਵੀ ਚੱਲ ਗਏ, ਤੇ ਉਹ
ਤੇ ਮਗਰਲੇ ਹਿੱਸੇ ਨਾਲੋਂ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੀ ਚਾਹੁੰਦੇ ਆ ਆਪਾਂ।
ਹਾਂਜੀ ਬਾਈ ਜੀ।
ਤੁਸੀਂ ਟਰੈਕਟਰਾਂ ਦੇ ਵਿੱਚ ਪੰਪ ਵੱਧ ਤੋਂ ਵੱਧ ਦੋ ਲੱਗੇ ਦੇਖੇ ਹੋਣੇ ਆ ਕਿ ਇੱਕ ਪਾਵਰ ਸਟੀਅਰਿੰਗ ਦਾ ਹੋ ਗਿਆ, ਇੱਕ ਲਿਫਟ ਦਾ ਹੋ ਗਿਆ, ਮੈਕਸਿਮਮ ਦੋ ਆਉਂਦੇ ਆ ਜੀ, ਦੋ ਹੀ ਆਉਂਦੇ ਆ ਜੀ।
ਦੋ ਹੀ ਜ਼ਿਆਦਾ ਆਪਾਂ ਦੇਖਦੇ ਤਕਰੀਬਨ ਰੂਟੀਨ ਦੇ ਵਿੱਚ ਦੇਖਦੇ ਆ ਜਿਹੜਾ।
ਹਾਂਜੀ ਬਿਲਕੁਲ। ਮੈਸੀ ਦਾ ਜਿਹੜਾ ਲਿਫਟ ਪੰਪ ਹੈ ਜੀ, ਉਹ ਬਿਲਕੁਲ ਤੇਲ ਦੇ ਵਿੱਚ ਇਹ ਪਲੇਟਫਾਰਮ ਦੇ ਅੰਦਰ ਡੁੱਬਿਆ ਹੋਇਆ।
ਜੀ ਬਾਈ।
ਕੇਮ ਸ਼ਾਫਟ ਚੱਲਦੀ ਹੈ ਜੀ, ਉਹਦੇ ਵਿੱਚ ਚਾਰ ਪਿਸਟਨ ਚੱਲਦੇ ਆ, ਜਿਹਦੇ ਕਰਕੇ ਕਹਿ ਦਿੰਦੇ ਆ ਕਿ ਮੈਸੀ ਵਰਗੀ ਲਿਫਟ ਹੈ ਨਹੀਂ। ਮੈਸੀ ਵਰਗੀ ਲਿਫਟ ਇਸੇ ਕਰਕੇ ਹੈ ਨਹੀਂ ਕਿ ਬਾਕੀ ਟਰੈਕਟਰਾਂ ਦੇ ਛੋਟੇ ਜਿਹੇ ਪੰਪ ਹੁੰਦੇ ਆ, ਉਹ ਇੰਜਨ ਕੋਲੇ ਲੱਗੇ ਹੁੰਦੇ ਆ ਬਹੁਤ ਬਿਲਕੁਲ ਸਾਰਿਆਂ ਦੀ ਬਾਹਰ ਹੈ ਜੀ, ਕਿਉਂਕਿ ਇਹਨਾਂ ਦੀ ਪੇਟੈਂਟ ਹੈ, ਪੇਟੈਂਟ ਕਰਕੇ ਹੋਰ ਅੰਦਰ ਲਾ ਹੀ ਨਹੀਂ ਸਕਦਾ।
ਜ਼ਿਆਦਾ ਬਾਹਰ ਹੀ ਹੁੰਦੇ ਆ ਇੰਜਨ ਦੇ ਕੋਲ। ਹਾਂ ਬਿਲਕੁਲ ਜੀ।
ਇਹ ਚਾਰ ਪਿਸਟਨ ਲਗਾਤਾਰ ਚੱਲਦੇ ਆ ਤਾਂ ਇਹਦਾ ਫਲੋ ਰੇਟ ਮੈਸੀ ਦੇ ਵਿੱਚ 40 ਲੀਟਰ ਪਰ ਮਿੰਟ ਤੱਕ ਦੇ ਮਾਡਲਾਂ ਦੇ ਵਿੱਚ ਫਲੋ ਰੇਟ ਹੈਗਾ, ਜਿਹੜਾ ਲਿਫਟ ਪੰਪ ਦਾ ਫਲੋ ਰੇਟ ਹੈ ਜੀ।
ਅੱਛਾ ਜੀ। ਜਿਹਦੇ ਨਾਲ ਉਹਦੀ ਕਪੈਸਿਟੀ ਵੱਧ ਜਾਂਦੀ ਆ, ਉਹਦੀ ਪਾਵਰ ਵੱਧ ਜਾਂਦੀ ਆ ਆਟੋਮੈਟਿਕ।
ਇਹ ਤੁਹਾਨੂੰ ਇੰਡਸਟਰੀ ਦੇ ਵਿੱਚ, ਹਾਂਜੀ, ਪਾਵਰ ਵੱਧ ਜਾਂਦੀ ਹੈ, ਜਿਹੜੀ ਉਹਦੀ ਸੈਂਸਿੰਗ ਹੈ ਉਹ ਬਹੁਤ ਵੱਧਦੀ ਹੈ ਉਹਦੇ ਨਾਲ।
ਬਾਈ ਇੱਕ ਇਹਨੇ ਮੈਨੂੰ ਫਿਲਟਰ ਜਿਹਾ ਬੜਾ ਦਿਸੀ ਜਾਂਦਾ, ਇਹਦੇ ਬਾਰੇ ਵੀ ਜਾਣਕਾਰੀ ਦਿਓ। ਡੀਜ਼ਲ ਫਿਲਟਰ ਜਿਹੜਾ ਐਕਸਟਰਾ, ਇਹਦਾ ਕੀ ਸਿਸਟਮ ਆ?
ਹਾਂਜੀ, ਇਹ ਵੀ ਦੱਸਦੇ ਆ ਜੀ। ਜਿਵੇਂ ਹੁਣ ਮੈਂ ਤੁਹਾਨੂੰ ਪੰਪ ਗਿਣਾ ਰਿਹਾ ਸੀਗਾ ਜੀ, ਇੱਕ ਲਿਫਟ ਪੰਪ ਤਾਂ ਅੰਦਰ ਹੀ ਹੈ ਜੀ, ਇੱਕ ਪਾਵਰ ਸਟੀਅਰਿੰਗ ਦਾ ਪੰਪ ਹੈ, ਇੱਕ ਪਿੱਛੇ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਉਹਦਾ ਪੰਪ ਹੈ।
ਜੀ। ਹਾਂਜੀ।
ਇਹਦੇ ਵਿੱਚ ਦੋ ਦੀ ਥਾਂ ਤੇ ਤਿੰਨ ਪੰਪ ਮਿਲਨੇ ਆ ਜੀ ਤੁਹਾਨੂੰ।
ਅੱਛਾ ਜੀ। ਜੀ ਬਾਈ ਜੀ।
ਫਿਰ ਤੁਸੀਂ ਹੁਣ ਜਿਵੇਂ ਲਿਫਟ ਦੀ ਫਿਲਟਰ ਦੀ ਕੀਤੀ, ਡੀਜ਼ਲ ਫਿਲਟਰ ਦੀ, ਇਹ ਵਾਟਰ ਸਪਰੇਟਰ ਹੈ ਜੀ।
ਜੀ।
ਇਹਦੇ ਵਿੱਚ ਪ੍ਰਾਇਮਰੀ ਤੇ ਸੈਕੰਡਰੀ ਫਿਲਟਰ ਇਹਦੇ ਵਿੱਚ ਹੀ ਹੈ ਜੀ, ਜਿਹੜਾ ਕਿ ਤੁਸੀਂ ਤਿੰਨ ਸਰਵਿਸਾਂ ਬਾਅਦ ਹੀ ਆਹ ਕਾਲੇ ਫਿਲਟਰ ਨੂੰ ਬਦਲਣਾ।
ਜੀ ਬਾਈ ਜੀ। ਅੱਛਾ ਜੀ।
ਇਹ ਤੁਸੀਂ ਹਰੇਕ ਸਰਵਿਸ ਤੇ ਨਹੀਂ ਬਦਲਣਾ।
ਜੀ ਬਾਈ ਜੀ।
ਜੇ ਤੁਹਾਨੂੰ ਵਾਟਰ ਸਪਰੇਟਰ ਦਾ ਕੰਮ ਕੀ ਹੈ, ਜੇ ਤੁਹਾਨੂੰ ਇੱਥੇ ਪਾਣੀ ਲੱਗਦਾ ਹੈ ਤਾਂ ਤੁਸੀਂ ਇਹ ਥੱਲੋਂ ਨਟ ਖੋਲਣਾ ਤੇ ਪਾਣੀ ਕੱਢ ਦੇਣਾ ਜੀ।
ਤੋਂ ਨਿਕਲ ਜਾਣਾ, ਆਟੋਮੈਟਿਕ ਨਿਕਲ ਜਾਣਾ, ਯਾਨੀ ਕਿ ਫੁੱਲ ਸੇਫਟੀ ਵਜੋਂ ਇਹ ਚੀਜ਼ ਦੀ ਯਾਨੀ ਕਿ ਕਮੀ ਨਹੀਂ ਹੁਣ ਰਹੂਗੀ, ਪੂਰਾ ਉਹ ਚੀਜ਼ ਦਾ ਧਿਆਨ।
ਬਿਲਕੁਲ ਬਿਲਕੁਲ, ਕੋਈ ਦਿੱਕਤ ਹੀ ਨਹੀਂ।
ਬਈ ਇੱਕ ਤਾਂ ਮੈਨੂੰ ਜਿਵੇਂ ਹੁਣ ਮੰਨ ਲਾ ਇਹਦਾ ਹਿੱਸਾ ਤਾਂ ਮੈਂ ਦੇਖ ਲਿਆ, ਇਹ 4 ਵੀਲ ਆ, 4 ਵੀਲ ਡਰਾਈਵ ਦੇ ਵਿੱਚ ਆ, ਪਰ ਉਹਦੀ ਜਿਹੜੀ ਪੀਟੀਓ ਨਹੀਂ ਦਿਖਦੀ ਮੈਨੂੰ, ਕੀ ਚੱਕਰ ਆ?
ਸ਼ਾਫਟ ਨਹੀਂ ਦੇਖੀ ਤੁਹਾਨੂੰ, ਸ਼ਾਫਟ ਇਹ ਡਿਜ਼ਾਈਨਰ ਦਾ ਮੇਨ ਜਿਹੜੇ ਇੰਜੀਨੀਅਰ ਦਾ ਕੰਮ ਕੀ ਹੈ ਜੀ, ਇੰਜੀਨੀਅਰ ਦੀ ਕਲਾਕਾਰੀ ਇਸੇ ਵਿੱਚ ਹੈ ਕਿ ਉਹ ਤੁਹਾਨੂੰ ਪਤਾ ਹੀ ਨਾ ਲੱਗਣ ਦੇਵੇ।
ਸ਼ਾਫਟ ਜਿਹੜੀ ਉਹ ਆਪਣੇ। ਹਾਂਜੀ ਬਾਈ ਜੀ, ਤੁਸੀਂ ਕੈਮਰਾਮੈਨ ਨੂੰ ਬੇਨਤੀ ਕਰਦਾ ਕਿ ਦਿਖਾਈ ਚੱਲੋ ਨਾਲ ਦੀ ਨਾਲ।
ਬਾਕੀ ਟਰੈਕਟਰਾਂ ਦੀ ਸ਼ਾਫਟ ਹੈ ਜਿਹੜੀ, ਉਹ ਤੁਸੀਂ ਜਿਹੜੀ ਦੇਖੀ ਹੋਊਗੀ, ਉਹ ਤੁਹਾਨੂੰ ਆਰਾਮ ਨਾਲ ਅਲੱਗ ਤੋਂ ਦਿਖਦੀ ਹੈ ਕਿ ਯਾਰ ਥੱਲੇ ਲੱਗ ਸਕਦੀ ਹੈ, ਪਰ ਇਹਦੀ ਜਿਹੜੀ PTO ਦੀ ਸ਼ਾਫਟ ਹੈ, ਉਹਦੀ ਸੌਰੀ 4x4 ਦੀ ਸ਼ਾਫਟ ਹੈ, ਉਹ ਤੁਹਾਨੂੰ ਸਾਈਡ ਤੇ ਖੜੋਗੇ ਤਾਂ ਬਿਲਕੁਲ ਦਿਖਣੀ ਨਹੀਂਗੀ।
ਆਹ ਉਧਰ ਦਿਖਾਈ ਚੱਲੋ ਜੀ ਜੋ ਵੀ। ਹਾਂਜੀ ਬਾਈ ਜੀ। ਹਾਂਜੀ। ਹਾਂਜੀ ਬਾਈ ਜੀ। ਹਾਂਜੀ ਬਾਈ, ਉਹੀ ਮੈਂ ਕਹਿ ਰਿਹਾ ਸੀ ਤੁਹਾਨੂੰ,
ਉਹਦੀ ਸੇਫਟੀ ਬਹੁਤ ਜ਼ਿਆਦਾ ਜੀ, ਤੁਹਾਡੀ ਸ਼ਾਫਟ ਨਹੀਂ ਥੱਲੇ ਲੱਗੂਗੀ ਵੱਟਾਂ ਤੇ।
ਮੈਂ ਕਹਿੰਦਾ ਉਹੀ ਦਿਖਾ ਜੇ ਬਾਈ ਕਿੱਥੇ ਲਾਈ ਆ ਤੁਸੀਂ, ਜਿਹੜਾ ਮੈਂ ਤੁਹਾਨੂੰ ਸਵਾਲ ਕਰ ਰਿਹਾ। ਮੇਰਾ ਕਹਿੰਦਾ ਆਹ ਲਾਈ ਇਹ ਤਾਂ ਹੋ ਨਹੀਂ ਸਕਦਾ ਲੱਗੀ ਨਾ ਹੋਵੇ, ਲਾਈ ਤਾਂ ਜ਼ਰੂਰ ਆ ਕਿ ਕੋਈ ਵੱਖਰਾ ਤੁਸੀਂ ਉਹਦੇ 'ਚ ਕੁਝ ਕਰਤਾ, ਮੈਂ ਉਹੀ ਕਹਿ ਰਿਹਾ ਤੁਹਾਨੂੰ।
ਬਿਲਕੁਲ ਲਾਈ ਜ਼ਰੂਰ ਹੈ ਜੀ, ਜਾਣਾ ਤਾਂ ਪਿੱਛੇ ਹੀ ਹੈ। ਹਾਂਜੀ, ਫਿਰ ਇਹਦਾ ਜਿਹੜਾ ਹਿੱਸਾ ਜੀ, ਕਰਾਰੋ ਦਾ ਹੀ ਹਿੱਸਾ, ਠੀਕ ਹੈ ਜੀ।
ਹਾਂਜੀ ਬਾਈ ਜੀ।
ਚਾਰ ਪਲੇਟਾਂ ਹੀ ਇੱਧਰ ਹੈ ਜੀ ਇਹਦੀਆਂ, ਚਾਰ ਪਲੇਟਾਂ ਹੀ ਇੱਧਰ ਹੈ ਇਹਦੀਆਂ।
ਅੱਛਾ ਜੀ। ਜੀ।
ਤੇ ਬਾਈ ਇਹ ਦੋ PTO ਦਾ ਕੀ ਚੱਕਰ ਆ? ਮੈਨੂੰ ਇਹ ਵੀ ਦਿਖਾ, ਇਹਦਾ ਦੱਸੋ, ਇਹਦੇ ਬਾਰੇ ਵੀ ਜਾਣਕਾਰੀ ਦਿਓ।
ਬਾਈ ਜੀ, ਇਹਦੇ ਵਿੱਚ ਕੀ ਫੀਚਰ ਹੈ, ਇਹ PTO ਹੈ ਜਿਹੜੀ, ਇਹ ਮੇਨ ਸ਼ਾਫਟ ਆ ਗਈ ਆਪਣੀ PTO ਦੀ।
ਜੀ।
ਠੀਕ ਹੈ ਜੀ, ਇਹ
ਜਿਹਦੇ ਤੇ ਕੋਈ ਚਲਾਇਆ, ਇੰਪਲੀਮੈਂਟ ਚਲਾਉਣਾ ਜਿਹਦੇ ਤੇ।
ਬਿਲਕੁਲ ਜੀ।
ਜੀ ਬਾਈ।
ਇਹਦੇ 'ਚ ਕੀ ਹੈ, ਤੁਸੀਂ PTO ਦੇ ਲੀਵਰ ਨੂੰ ਅੱਗੇ ਨੂੰ ਕਰੋਗੇ ਤਾਂ ਇਹ 1799 ਇੰਜਨ RPM ਤੇ 540 ਚੱਕਰ ਦੇ ਦੂ।
ਜੀ ਬਾਈ। ਜੀ। 540 ਆਟੋਮੈਟਿਕ ਪੂਰੇ ਚੱਲਣਗੇ ਇਹਦੇ ਤੇ।
ਹਾਂਜੀ, ਇਹ ਤੁਹਾਡੇ ਚੱਲਦੇ ਟਰੈਕਟਰ ਦੇ ਵੀ ਚੱਲਣੇ ਆ ਤੇ ਖੜੇ ਦੇ ਨੇ ਵੀ ਦੇਣੇ ਆ, ਜਿਵੇਂ ਨਾਰਮਲ ਬਾਕੀ ਆਉਂਦੇ।
ਚੱਲਣੇ ਆ ਜੀ, ਨਾਰਮਲ ਹੁੰਦੇ ਆਪਣੇ। ਹਾਂ।
ਫੇਰ ਹੈ ਜੀ, ਤੁਸੀਂ ਲੀਵਰ ਨੂੰ ਪਿੱਛੇ ਕਰੋਗੇ PTO ਦੇ ਨੂੰ ਤਾਂ ਇਹ ਨਿਊਟਰਲ ਹੋ ਜੂਗੀ PTO।
ਜੀ। ਜੀ।
ਹੋਰ ਪਿੱਛੇ ਕਰੋਗੇ ਤਾਂ ਇਹਦੀ PTO ground speed ਹੋ ਜੂਗੀ।
ਜੀ। ਅੱਛਾ ਜੀ।
ਗਰਾਊਂਡ ਸਪੀਡ ਦਾ ਮਤਲਬ ਇਹ ਹੈ, ਜਿਹੜੀ ਸਪੀਡ ਤੇ ਟਰੈਕਟਰ ਜਾ ਰਿਹਾ, ਜਿਹੜੇ ਗੀਅਰ ਦੇ ਵਿੱਚ ਜਾ ਰਿਹਾ, ਉਸ ਸਪੀਡ ਦੀ ਰੇਸ਼ੋ ਦੇ ਹਿਸਾਬ ਨਾਲ ਇਹਦੀ PTO ਘੁੰਮੂਗੀ।
ਜੀ ਬਾਈ ਜੀ।
ਆ ਸਾਈਡ ਤੇ ਚਾਰਟ ਦੇਖ ਸਕਦੇ ਹੋ ਤੁਸੀਂ ਲੱਗਿਆ ਹੋਇਆ, ਕੈਮਰਾਮੈਨ ਨੂੰ ਕਹਾਂਗੇ ਨੇੜਿਓਂ ਦਿਖਾ ਦੇਣਗੇ ਚਾਰਟ ਜਿਹੜਾ ਹੈਗਾ। ਇਹਦੇ ਚ ਤੁਸੀਂ ਜਿਹੜੇ ਸਪੀਡ ਦੇਖ ਸਕਦੇ ਹੋ, 48 RPM ਤੋਂ ਲੈ ਕੇ 996 ਚੱਕਰ ਹੈ ਜੀ PTO ਦੇ।
ਜੀ ਬਾਈ ਜੀ। ਜੀ ਬਾਈ ਜੀ।
ਹਰੇਕ ਗੀਅਰ 'ਚ ਡਿਫਰੈਂਟ ਸਪੀਡ ਹੈਗੀ ਹੈ।
ਜੀ ਬਾਈ ਜੀ।
ਇਹ ਜਿਹੜੀ ਸਪੀਡ ਚਾਰਟ ਤੁਸੀਂ ਦੇਖ ਰਹੇ ਹੋ, ਇਹ ਗਰਾਊਂਡ ਤੇ ਮਲਟੀ ਸਪੀਡ ਦਾ 1390 ਇੰਜਨ ਦੇ ਚੱਕਰਾਂ ਤੇ ਇਹ ਸਪੀਡ ਦੇ ਰਿਹਾ ਜੀ PTO।
ਜੀ ਬਾਈ ਜੀ। ਜੇ ਬਾਈ ਆਪਾਂ ਗੱਲ ਕਰੀਏ ਇਹਦੇ ਡਿਸਟ੍ਰੀਬਿਊਟਰਾਂ ਦੀ ਜਾਂ ਇਹਦੀ ਜਿਹੜੀ ਲਿਫਟ ਕਪੈਸਿਟੀ ਕਿੰਨੀ ਆ ਰਹੀ ਬਾਈ ਜੀ ਇਹਦੇ 'ਚ?
ਇਹਦੀ ਲਿਫਟ ਕਪੈਸਿਟੀ 2050 kgf ਹੈ ਜੀ।
ਜੀ ਬਾਈ।
ਫਿਰ ਜਿਵੇਂ ਮੈਂ ਤੁਹਾਨੂੰ ਇੱਕ ਗਰਾਊਂਡ ਸਪੀਡ ਦੀ ਗੱਲ ਕਰ ਰਿਹਾ ਸੀ ਨਾ, ਉਵੇਂ ਇਹਦੇ ਵਿੱਚ ਤੁਸੀਂ ਟਰੈਕਟਰ ਨੂੰ, ਗਰਾਊਂਡ ਸਪੀਡ ਦਾ ਮਤਲਬ ਹੁੰਦਾ ਕਿ ਟਰੈਕਟਰ ਚੱਲ ਰਿਹਾ ਤੇ PTO ਘੁੰਮ ਰਹੀ ਹੈ।
ਹਾਂਜੀ।
ਫਰੰਟ ਨੂੰ ਵੀ ਫਾਰਵਰਡ ਵੀ ਘੁੰਮੂਗੀ, ਰਿਵਰਸ ਵੀ ਘੁੰਮੂਗੀ।
ਜੀ।
12 ਹੀ ਸਪੀਡਾਂ ਫਾਰਵਰਡ ਦੀਆਂ, 12 ਹੀ ਬੈਕ ਦੀਆਂ।
ਜੀ ਬਾਈ ਜੀ।
ਜੇ ਟਰੈਕਟਰ ਬੈਕ ਆਊਗਾ ਤਾਂ ਨਾਲ ਹੀ PTO ਵੀ ਬੈਕ ਆਊਗੀ।
ਯਾਨੀ ਕਿ ਜਿਹੜੇ ਆਪਾਂ ਜਿਵੇਂ ਕਹਿੰਦੇ ਜਿਹੜੇ ਗੇਅਰ 'ਚ ਜਾ ਰਿਹਾ ਤਾਂ ਉਸੇ 'ਚ ਹੀ ਆਪਾਂ ਵਾਪਸ ਕਰ ਸਕਦੇ ਹਾਂ ਉਹਨੂੰ।
ਹਾਂਜੀ, PTO ਵੀ ਨਾਲ ਹੀ ਬਕਾਇਦਾ ਤੁਹਾਡੀ ਬੈਕ ਹੋਊਗੀ।
ਉਸੇ 'ਚ ਹੀ ਘੁੰਮੂਗੀ, ਬੈਕ ਹੋਊਗੀ।
ਇੱਕ ਚੀਜ਼ ਇਹਦੇ 'ਚ ਹੋਰ ਹੈ, ਜੇ ਤੁਸੀਂ ਹੁਣ ਇਹੀ ਗੇਅਰ ਵਾਲੀਆਂ ਸਪੀਡਾਂ PTO ਦੀਆਂ ਖੜੇ ਦੀਆਂ ਲੈਣੀਆਂ ਤਾਂ ਕੰਪਨੀ ਨੇ ਇੱਕ ਲੀਵਰ ਹੋਰ ਲਾ ਦਿੱਤਾ ਜੀ ਉਹ।
ਜੀ ਬਾਈ ਜੀ। ਜੀ ਬਾਈ। ਅੱਛਾ ਜੀ।
ਨਾਲ ਵਾਲਾ ਲੀਵਰ ਤੁਸੀਂ ਦੇਖ ਸਕਦੇ ਹੋ ਬਲੈਕ ਨੌਬ ਵਾਲਾ, ਅੱਗੇ ਨੂੰ ਕਰੋਗੇ ਤਾਂ ਪਿਛਲਾ ਹਿੱਸਾ ਖੜ ਜਾਊਗਾ।
ਜੀ। ਅੱਛਾ ਜੀ।
ਤੇ ਤੁਹਾਡੀ ਹੁਣ ਖੜੇ ਦੀ PTO 12 ਹੀ ਫਾਰਵਰਡ ਦੀਆਂ ਤੇ 12 ਹੀ PTO ਦੀਆਂ ਰਿਵਰਸ ਦੀਆਂ ਸਪੀਡਾਂ ਤੁਹਾਨੂੰ ਹੁਣ ਖੜੇ ਦੀਆਂ ਮਿਲਣਗੀਆਂ।
ਜੀ ਬਾਈ ਜੀ। ਅੱਛਾ ਜੀ।
ਇੱਕ ਚੀਜ਼ ਹੋਰ ਦੇਤੀ ਜਿਹੜੀ ਕਿਸੇ ਟਰੈਕਟਰ 'ਚ ਤੁਹਾਨੂੰ ਨਹੀਂ ਮਿਲਣੀ, ਇਹ ਹੈਗੀ ਹੈ ਜੀ PTO ਦੀ ਸਪਲਾਈਨ।
ਅੱਛਾ ਜੀ।
ਠੀਕ ਹੈ ਜੀ, ਇਹ ਫੀਮੇਲ ਅਡਾਪਟਰ ਹੈ, ਤੁਸੀਂ ਇਹਦੇ 'ਚ ਮੇਲ ਅਡਾਪਟਰ ਜਾਂ ਕੋਈ ਵੀ ਇੰਪਲੀਮੈਂਟ ਜਾਂ ਪੰਪ ਲਾਉਣਾ, ਕੋਈ ਸਪਰੇਅ ਪੰਪ ਲਾਉਣਾ, ਕੁਝ ਵੀ ਅਟੈਚ ਕਰ ਸਕਦੇ ਹੋ। ਇੱਥੇ ਤੁਹਾਨੂੰ 1:1 ਦੀ ਸਪੀਡ ਮਿਲ ਜੂਗੀ।
ਅੱਛਾ ਜੀ।
1:1 ਮਤਲਬ ਜਿੰਨੇ ਇੰਜਨ ਦੇ ਚੱਕਰ ਹੈ ਜੀ, ਉਨੇ ਹੀ PTO ਦੇ ਇਸ ਸ਼ਾਫਟ ਤੇ ਤੁਹਾਨੂੰ ਚੱਕਰ ਮਿਲ ਜਾਣਗੇ।
ਜੀ।
ਜੇ ਇੰਜਨ 1000 ਚੱਕਰ ਤੇ ਚੱਲ ਰਿਹਾ ਤਾਂ ਇੱਥੇ ਵੀ ਤੁਹਾਨੂੰ 1000 RPM ਮਿਲ ਜਾਣੇ ਆ।
1000 ਤੱਕ।
ਰੇਸ ਤੁਸੀਂ ਵਧਾਤੀ, 1500 ਕਰਤੀ ਤਾਂ ਇਹਨੇ 1500 RPM ਹੋ ਜਾਣੇ।
ਜੀ।
ਮਤਲਬ ਤੁਸੀਂ ਹਲਕਾ ਕੰਮ ਲੈਣਾ ਤਾਂ ਘੱਟ ਡੀਜ਼ਲ ਖਰਚੇ 'ਚ ਤੁਸੀਂ PTO ਦਾ ਕੰਮ ਵੀ
ਯਾਨੀ ਕਿ ਯਾਰ ਬਾਈ ਹੁਣ ਕੋਈ ਲਾਂਭਾ ਨਹੀਂ ਰਹਿ ਗਿਆ ਉਹ ਸਾਰੇ ਕੰਪਨੀ ਨੇ ਦੂਰ ਕਰਤੇ ਆ ਤੇ ਫੀਡਬੈਕ ਆ ਜਿਹੜਾ ਆਪਾਂ ਨੇ ਕਿਸਾਨ ਭਰਾਵਾਂ ਨੇ ਦੇ ਹੀ ਦੇਣਾ, ਕਿਉਂਕਿ ਜਿਹੜੀ ਚੰਗੀ ਚੀਜ਼ ਆ ਉਹਨੂੰ ਕਿਸਾਨ ਭਰਾ ਪਸੰਦ ਕਰਦਾ ਹੀ ਕਰਦਾ।
ਨਾ। ਬਿਲਕੁਲ ਜੀ। ਕਰਦੇ ਆ ਜੀ।
ਤੇ ਬਾਈ ਆਪਾਂ ਜਿਹੜਾ PTO ਵਾਲਾ ਮੈਂ ਤੈਨੂੰ 4 ਵੀਲਰ ਦਾ ਪੁੱਛ ਰਿਹਾ ਸੀ, ਉਹ ਮੈਨੂੰ ਹਜੇ ਜਵਾਬ ਨਹੀਂ ਮਿਲਿਆ ਗੱਲ ਦਾ।
ਨਹੀਂ ਬਾਈ ਜੀ, ਸ਼ਾਫਟ ਬਕਾਇਦਾ ਥੱਲੇ ਦੀ ਜਾ ਰਹੀ ਹੈ।
ਅੱਛਾ ਜੀ।
ਆਪਾਂ ਦਿਖਾਈ ਹੈ ਤੁਹਾਨੂੰ ਜਿਵੇਂ ਪਹਿਲਾਂ ਕੈਮਰਾਮੈਨ ਨੇ, ਤਾਂ ਸ਼ਾਫਟ ਥੱਲੋਂ ਦੀ ਬਿਲਕੁਲ ਜਾ ਰਹੀ ਹੈ ਜੀ।
ਹਾਂਜੀ, ਬਸ ਆਹੀ ਮੈਂ ਕਹਿ ਰਿਹਾ, ਮੈਨੂੰ ਦਿਸੀ ਨਹੀਂ ਸੀ ਅੱਗੇ ਜਦੋਂ ਮੈਂ ਕਰੀ ਜਾਂਦਾ ਸੀ।
ਹਾਂਜੀ,
ਆਹ ਦੇਖੋ ਦੋਸਤੋ ਕਿ ਕਿੰਨੀ ਸੇਫਟੀ, ਕਿੰਨੇ ਧਿਆਨ ਨਾਲ ਕੰਪਨੀ ਨੇ ਜਾਣੀ ਕਿ ਇਸ ਚੀਜ਼ ਤੇ ਧਿਆਨ ਦਿੱਤਾ। ਪਕੜ ਦੇਖੋ, ਕੋਈ ਸਾਹਮਣੇ ਤੁਹਾਨੂੰ ਦਿਸ ਹੀ ਨਹੀਂ ਰਹੀ ਕਿ ਸਾਹਮਣੇ ਇਹਦੇ 4 ਵੀਲ ਦੀ ਸ਼ਾਫਟ ਜਾ ਰਹੀ ਆ। ਤੇ ਬਾਈ ਜੀ ਟਾਇਰ ਕਿਹੜੇ ਆ ਰਹੇ ਆ ਜੀ ਇਹਦੇ ਤੇ?
ਟਾਇਰ ਇਹਦੇ 14 9 28 ਦੇ ਹੈ ਜੀ, MRF ਦੇ ਟਾਇਰ ਮਿਲਣਗੇ, ਅਗਲੇ 9 50 20 ਦੇ ਹੈ ਜੀ ਟਾਇਰ।
ਤੇ weight ਵੀ ਨਾਲ ਹੀ ਹੈ ਜਾਣੀ।
weight 32 32 kilo ਦੇ ਦੋਨਾਂ ਪਾਸੇ ਨਾਲ ਹੈ ਜੀ।
ਜੀ ਬਾਈ ਜੀ।
ਇੱਕ ਚੀਜ਼ ਹੋਰ ਹੈ ਜੀ ਜਿਹੜੀ ਸਾਰਿਆਂ ਤੋਂ ਵੱਡੀ ਗੱਲ ਹੈ, ਤੁਹਾਨੂੰ ਮੈਸੀ ਦੇ ਮਡਗਾੜ ਨਹੀਂ ਗਲੇ ਮਿਲਣਗੇ।
ਜੀ ਬਾਈ,
ਕਾਰਨ ਕੀ ਹੈ ਜੀ, ਕੰਪਨੀ ਨੇ ਡਿਜ਼ਾਈਨ ਹੀ ਮਡਗਾੜਾਂ ਦਾ ਇਦਾਂ ਦਾ ਕੀਤਾ ਕਿ ਇੱਥੇ ਮਿੱਟੀ ਖੜਨੀ ਨਹੀਂ, ਆਰ ਪਾਰ ਡਿਜ਼ਾਈਨ ਆ, ਤੁਸੀਂ ਹੱਥ ਮਾਰੋਗੇ ਤਾਂ ਆਰਾਮ ਨਾਲ, ਮੈਂ ਤੁਹਾਨੂੰ ਚੈੱਕ ਕਰਾ ਦਿੰਦਾ ਜੀ, ਆਹ ਦੇਖੋ ਤੁਸੀਂ ਮੇਰਾ ਹੱਥ ਦੇਖ ਸਕਦੇ ਹੋ, ਆਰਾਮ ਨਾਲ ਤੁਸੀਂ ਮਿੱਟੀ ਇੱਥੋਂ ਕੱਢ ਸਕਦੇ ਹੋ ਜੀ।
ਖੜਨੀ ਨਹੀਂ। ਆਹ ਦੇਖੋ
ਫਿਰ ਮਡਗਾੜਾਂ ਦੇ ਵਿੱਚ ਐਡਜਸਟਮੈਂਟ ਵੀ ਹੈ, ਤੁਸੀਂ ਜਿੰਨੇ ਮਰਜ਼ੀ ਭੀੜੇ ਚੌੜੇ ਕਰ ਸਕਦੇ ਹੋ ਮਡਗਾੜ, ਤੁਹਾਡੇ ਕੋਲੇ ਆਪਸ਼ਨ ਹੈਗੀ ਹੈ।
ਜੀ ਬਾਈ ਜੀ। ਜੀ ਬਾਈ ਜੀ।
ਰਿਮ ਤੁਸੀਂ ਬਾਹਰ ਅੰਦਰ ਕਰਨੇ ਆ, ਪਲਾਂਟੇਸ਼ਨ ਕਈ ਵਾਰੀ ਆਲੂ ਵਾਲਿਆਂ ਨੂੰ ਟਾਇਰ ਭੀੜੇ ਚੌੜੇ ਕਰਨੇ ਪੈਂਦੇ ਆ, ਤਾਂ ਰਿਮ ਤੋਂ ਵੀ ਐਡਜਸਟਮੈਂਟ ਆ, ਤੁਸੀਂ ਰਿਮ ਪੁੱਠਾ ਸਿੱਧਾ ਕਰ ਸਕਦੇ ਹੋ।
ਹਾਂਜੀ ਹਾਂਜੀ,
ਬਾਕੀ ਇਹਦੇ ਤੋਂ ਵੀ ਤੁਸੀਂ ਇਹਨੂੰ ਅੰਦਰ ਬਾਹਰ ਕਰਕੇ ਇਹਦੀ ਵਿਡਥ ਹੈ ਜਿਹੜੀ ਟਰੈਕ ਵਿਡਥ ਘੱਟ ਵੱਧ ਕਰ ਸਕਦੇ।
ਤੇ ਬਾਈ ਜੀ ਹੋਰ ਵੀ ਆਪਾਂ ਜਾਣਕਾਰੀ, ਮੈਨੂੰ ਵਾਧਾ ਕਰਿਓ ਮੇਰੀ ਜਾਣਕਾਰੀ 'ਚ, ਕੋਈ ਇਹਦੇ ਤੇ ਸਬਸਿਡੀ ਵੀ ਆ ਰਹੀ ਹੈ?
ਕੰਪਨੀ ਵੱਲੋਂ 15 ਅਗਸਤ ਤੱਕ ਸਬਸਿਡੀ ਹੈਗੀ ਹੈ ਜੀ। ਇਹ ਪ੍ਰਾਈਸ ਹੈਗਾ ਟਰੈਕਟਰ ਦਾ 10,88,000 ਜੀ। ਸਿਰਫ 15 ਅਗਸਤ ਤੱਕ 2 ਲੱਖ ਰੁਪਏ ਦੀ ਸਬਸਿਡੀ ਹੈ ਜੀ, 8,88,000 ਰੁਪਏ ਦਾ ਤੁਹਾਨੂੰ ਟਰੈਕਟਰ ਮਿਲ ਜਾਏਗਾ ਜੀ।
ਤੇ ਗਾਰੰਟੀ ਵਾਰੰਟੀ ਕੀ ਹੈ ਬਾਈ ਜੀ, ਦੂਜਿਆਂ ਵਾਂਗ ਹੀ ਹੈ ਕਿ ਵੱਖਰਾ ਜੀ ਇਹਦੇ 'ਚ?
ਗਾਰੰਟੀ ਇਲੈਕਟ੍ਰੀਕਲ ਜਿਹੜੇ ਪਾਰਟਸ ਦੀ ਹੈ ਜੀ, 1 ਸਾਲ ਦੀ ਗਾਰੰਟੀ ਹੈ ਜੀ ਇਹਦੀ, ਤੇ ਬਾਕੀ ਪਾਰਟਸ ਦੀ 2 ਸਾਲ ਦੀ ਹੈ ਜੀ।
ਜੀ ਬਾਈ।
ਤੁਸੀਂ AMC ਕਰਾਉਣਾ ਚਾਹੁੰਦੇ ਹੋ ਤਾਂ ਕੰਪਨੀ ਨੂੰ ਇੱਕ ਨੋਮੀਨਲ ਜਿਹੀ ਪੇਮੈਂਟ ਪਾ ਕੇ ਤੁਸੀਂ ਇਹਦੀ ਅਪ ਟੂ 4 ਇਅਰ, ਯਾਨੀ ਕਿ ਅਪ ਟੂ 4 ਸਾਲਾਂ ਦੀ ਵਾਰੰਟੀ ਲੈ ਸਕਦੇ ਹੋ, ਅਨਲਿਮਟਿਡ ਘੰਟਿਆਂ ਦੀ ਜੀ।
ਜੀ ਬਾਈ ਜੀ। ਜੀ ਬਾਈ ਜੀ,
ਕੋਈ ਘੰਟਿਆਂ ਦੀ ਕੋਈ ਰਿਸਟ੍ਰਿਕਸ਼ਨ ਨਹੀਂ ਹੋਊਗੀ ਜੀ, ਤੁਹਾਨੂੰ 4 ਸਾਲਾਂ ਦੀ ਅਨਲਿਮਟਿਡ ਘੰਟਿਆਂ ਦੀ ਵਾਰੰਟੀ ਮਿਲੂਗੀ।
ਅਨਲਿਮਟਿਡ ਕੋਈ ਘੰਟੇ ਦੀ ਲਿਮਟ ਨਹੀਂ ਉਹਦੇ 'ਚ, ਕੋਈ ਨਹੀਂਗਾ। ਤੇ ਬਾਈ ਜੀ ਫਿਰ ਦੋ ਆਪਦਾ ਐਡਰੈਸ ਤੇ ਕਰਨ ਕਿਸਾਨ ਭਰਾ ਤੁਹਾਡੇ ਨਾਲ ਕਨੈਕਟ।
ਹਾਂਜੀ, ਆਪਾਂ ਮਠਾੜੂ ਐਂਟਰਪ੍ਰਾਈਜ਼ਸ ਫਰੀਦਕੋਟ, ਨਵੀਂ ਦਾਣਾ ਮੰਡੀ ਫਰੀਦਕੋਟ, ਤੇ ਤੁਸੀਂ ਮੋਬਾਈਲ ਨੰਬਰ ਨੋਟ ਕਰ ਸਕਦੇ ਹੋ 9872500851, 9872500851।
ਤੇ ਦੋਸਤੋ ਇੱਧਰ ਫਿਰੋਜ਼ਪੁਰ ਜਿਹੜਾ ਚੌਂਕ ਪੈ ਜਾਂਦਾ ਨੇੜੇ ਹੀ, ਤੇ ਨਾਲ ਮਗਰਲੇ ਪਾਸੇ ਇਹਦੇ ਦਾਣਾ ਮੰਡੀ ਆ। ਤੇ ਜਿਹੜਾ ਵੀ ਭਰਾ ਇੱਥੇ ਆਉਣਾ ਚਾਹੁੰਦੇ ਆ ਜਾਂ ਕੋਈ ਵੀ ਜਾਣਕਾਰੀ ਟਰੈਕਟਰ ਬਾਰੇ ਲੈਣਾ ਚਾਹੁੰਦੇ ਆ ਤਾਂ ਇੱਕ ਵਾਰੀ ਸੰਪਰਕ ਜ਼ਰੂਰ ਕਰਿਓ। ਇਹ ਗੱਲ ਜ਼ਰੂਰ ਯਾਦ ਰੱਖਿਓ ਕਿ 15 ਤਰੀਕ ਤੱਕ ਜਿਹੜੀ ਸਬਸਿਡੀ ਆ ਇਹਦੇ ਤੇ 2 ਲੱਖ ਰੁਪਏ ਦੀ ਕੰਪਨੀ ਦੇ ਰਹੀ ਆ।
ਹਾਂਜੀ
ਤੇ ਮੈਂ ਚਾਹੁੰਦਾ ਕਿ ਵੱਧ ਤੋਂ ਵੱਧ ਕਿਸਾਨ ਭਰਾ ਆਪਣੇ ਜਿਹੜਾ ਇਹਦਾ ਲਾਭ ਉਠਾਉਣ। ਤੇ ਬਾਈ ਜੀ ਲੋਨ ਦੀ ਸੁਵਿਧਾ ਤਾਂ ਹੈਗੀ ਹੈਗੀ ਇਹਨਾਂ ਦੇ, ਹਾਂ ਉਹਦੇ ਦਾ ਕੋਈ ਤੇ ਕੋਈ ਵੀ ਤੁਸੀਂ ਇੱਥੋਂ ਕਰਵਾ ਸਕਦੇ ਆ।
ਹੈਗੀ ਹੈ ਜੀ, ਬਿਲਕੁਲ ਲੋਨ ਦੀ ਫੈਸਿਲਿਟੀ ਸਭ ਮਿਲੂਗੀ ਜੀ।
ਤੇ ਬਾਕੀ ਇਹ ਆ ਕਿ ਸਰਵਿਸ ਵੱਲੋਂ ਕੋਈ ਬਾਈ ਹੋਰਾਂ ਦਾ ਸਾਰਾ ਸਿਸਟਮ ਇੱਥੇ ਆਪਦਾ ਹੀ ਆ, ਕੋਈ ਤੁਹਾਨੂੰ ਉਹ ਚੀਜ਼ ਦੀ ਪ੍ਰੋਬਲਮ ਨਹੀਂ ਆਊਗੀ। ਇਹ ਚੀਜ਼ ਦੀ ਮੇਰੀ ਜ਼ਿੰਮੇਵਾਰੀ ਆ ਬਾਈ ਹੋਰਾਂ ਦੇ ਕਹਿਣ ਦੇ ਮੁਤਾਬਕ, ਕਿਉਂਕਿ ਮੈਂ ਕੋਈ ਇੱਥੇ ਪੇਡ ਨਹੀਂ ਆਉਂਦਾ ਇਹਨਾਂ ਕੋਲੇ, ਮੇਰੇ ਭਰਾ ਨੇ, ਸਾਡਾ ਆਪਦਾ ਹੀ ਕੰਮ ਹੈ ਇੱਕ ਹਿਸਾਬ ਦਾ, ਅਸੀਂ ਤਾਂ ਹੀ ਭਰਾਵਾਂ ਕੋਲੇ ਆਈਦਾ।
ਹਾਂਜੀ ਬਿਲਕੁਲ ਜੀ।
ਤੇ ਸਾਡੀ ਕੋਸ਼ਿਸ਼ ਇਹ ਹੁੰਦੀ ਆ ਕਿ ਅਸੀਂ ਪਿੰਡਾਂ ਵਾਲਿਆਂ ਕਿਸਾਨਾਂ ਦੇ ਪੁੱਤਾਂ ਤੇ ਆਪਣੇ ਕਿਸਾਨ ਭਰਾਵਾਂ ਤੱਕ ਜਿਹੜਾ ਇਹ ਚੀਜ਼ ਦਾ ਲਾਭ ਪਹੁੰਚ ਸਕੇ ਕਿ ਘੱਟ ਪੈਸਿਆਂ ਦੇ ਵਿੱਚ ਅਸੀਂ ਇੱਕ ਵਧੀਆ ਚੀਜ਼ ਹਾਂ ਟੂ ਵੀਲ ਦੇ ਰੇਟ ਟਰੈਕਟਰ ਮਿਲ ਰਿਹਾ, ਤੇ ਉਹ ਵੀ ਇਹ ਕਿ ਉਹਦੇ ਚ ਗੁਣ ਕਿੰਨੇ ਆ,
ਟੂ ਵੀਲ ਦੇ ਰੇਟ ਦੇ ਵਿੱਚ ਹੀ ਤੁਹਾਨੂੰ 4x4 ਟਰੈਕਟਰ ਮਿਲ ਰਿਹਾ ਜੀ। ਗੁਣ ਕਿੰਨੇ ਆ। ਤੁਹਾਨੂੰ ਮਾਰਕੀਟ ਦੇ ਵਿੱਚ ਕੋਈ ਟਰੈਕਟਰ ਇੰਨੇ PTO ਦੇ ਫੰਕਸ਼ਨ ਵਾਲਾ ਨਹੀਂ ਮਿਲੂਗਾ ਜੀ।
ਨਹੀਂ ਮਿਲੂਗਾ ਜੀ।
ਪਹਿਲਾਂ ਟਰੈਕਟਰਾਂ ਦਾ ਕੰਮ ਲਿਫਟ ਦਾ ਹੁੰਦਾ ਸੀ, ਤਾਂ ਲਿਫਟ ਦੇ ਵਿੱਚ ਮੈਸੀ ਪਹਿਲਾਂ ਹੀ ਮੰਨਿਆ ਗਿਆ।
ਹਾਂ ਹਾਂ,
ਫਿਰ ਸੰਦ ਉਸ ਹਿਸਾਬ ਨਾਲ ਬਦਲੇ ਤਾਂ ਕੰਮ PTO ਦਾ ਹੋ ਗਿਆ, ਤਾਂ PTO ਦੇ ਵਿੱਚ ਵੀ ਫਿਰ ਮੈਸੀ ਨੇ ਸਾਰਿਆਂ ਤੋਂ ਵੱਧ ਕੰਮ ਹੀ ਕੀਤਾ ਹੁਣ।
ਬਿਲਕੁਲ ਜੀ, ਠੀਕ ਆ। ਤੇ ਬਈ ਆਪਣੀ ਵੀਡੀਓ ਬਣਾਉਂਦੇ ਬਣਾਉਂਦੇ ਕਿਸਾਨ ਭਰਾ ਵੀ ਆ ਗਏ ਆ ਤੇ ਉਹ ਕਹਿੰਦੇ ਅਸੀਂ ਰੇਟ ਪਤਾ ਕਰਨਾ। ਆਓ ਜੀ, ਜੀ ਆਇਆਂ ਨੂੰ। ਤੁਹਾਡਾ ਰੇਟ ਕੋਈ ਗੱਲ ਨਹੀਂ ਜੀ, ਜਿਹੜਾ ਤੁਸੀਂ ਕਹੋਗੇ ਉਹ ਰੇਟ ਦੇ ਦਾਂਗੇ ਤੁਹਾਨੂੰ।
ਅੱਛਾ,
ਹਾਂ, ਤੇ ਦੋਸਤੋ ਵੀਡੀਓ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੋਈ ਵੀ ਜਾਣਕਾਰੀ ਲੈਣੀ ਹੋਵੇ ਤੁਸੀਂ ਕਮੈਂਟ ਵੀ ਕਰ ਸਕਦੇ ਹੋ ਤੇ ਜਾਂ ਇੱਥੇ ਆ ਕੇ ਖੁਦ ਵੀ ਤੁਸੀਂ। ਬਾਈ ਟਾਈਮ ਕੀ ਆਪਣਾ ਇੱਥੇ?
ਆਪਣਾ ਸਵੇਰ 9 ਤੋਂ ਸ਼ਾਮ 6 ਵਜੇ ਤੱਕ ਜੀ।
ਸ਼ਾਮ 6 ਵਜੇ ਤੱਕ। ਕੋਈ ਵੀ ਤੁਹਾਨੂੰ ਕਿਸੇ ਵੀ ਟਰੈਕਟਰ ਬਾਰੇ, ਮੈਸੀ ਦੇ ਬਾਰੇ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਹਰੇਕ ਮਾਡਲ ਬਾਈ ਹੋਰਾਂ ਕੋਲ ਇੱਥੇ ਤੁਹਾਨੂੰ ਮਿਲੂਗਾ। ਤੁਸੀਂ ਦੇਖ ਸਕਦੇ ਹੋ, ਜਿਹੜਾ ਵੀ ਤੁਸੀਂ ਸੋਚਦੇ ਆ ਮਾਡਲ ਮੈਸੀ ਦਾ ਲੈਣ ਬਾਰੇ, ਤਾਂ ਕੋਈ ਵੀ ਤੁਹਾਨੂੰ ਚਾਹੀਦਾ ਹੋਇਆ ਤੁਸੀਂ ਇੱਥੇ ਆ ਸਕਦੇ ਹੋ। ਤੇ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।